ਉਸ਼ਾ ਗਾਇਆ ਨਾ ਮਾਦੂ ਦਾ ਫਾਇਦਾ ਕੀ ਹੋਇਆ ਹੋਰ ਹੀ ਤਾਂ ਹੈ ਮੈਂ ਇਕੱਲੇ ਕਰਨਾ ਹਾਂ ਹਾਂਜੀ ਮੇਰੇ ਵੀ ਜੰਗੀ ਦਾ ਖੰਡਾ ਨਾ ਆਈ ਮੇਰੇ ਕੋਲ ਹਟਿਆ ਉਹ ਪੁੱਤਰ ਹੈ ਥੋੜਾ ਜਿਹਾ ਥੋੜਾ ਜਿਹਾ 낚시를 하는데, 낚시를 하는데, 낚시시를 하는데, 낚시를 하는데, 낚시를 하는데, 낚시를 하는데, 낚시를 하는데, 낚시를 하는데, 낚시를 는데 낚시를 하

ਤੇ ਪਿਛਲੇ ਕੁਝ ਦਿਨਾਂ ਤੋਂ ਉਹ ਜਿਹੜੇ ਕਰ ਰਹੇ ਹਨ ਕਿ ਆਪਾਂ ਕਾਫੀ ਰੈਂਡਮ ਸਰਚ ਚ ਚੈਕਿੰਗ ਆਪਰੇਸ਼ਨਸ ਤੇ ਜਿਹੜਾ ਹੈਗਾ ਨਾਕਾ ਬੰਦ ਚੱਲ ਰਹੀ ਹੈ ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਖਾਸ ਤੌਰ ਤੇ ਰੇਲਵੇ ਸਟੇਸ਼ਨਸ ਬੱਸ ਸਟੈਂਡ ਤੇ ਪਾਰਕਿੰਗ ਏਰੀਆ ਜਿਹੜੇ ਅਲੱਗ-ਅਲੱਗ 게ਟ ਹੈਗੇ ਜਿਹੜੀ ਸੰਗਤਾਂ ਆ ਰਹੀ ਹੈਗੀ ਜਾਰੀ ਹੈਗੀ ਉਹਨਾਂ ਦੇ ਵਿੱਚ ਜਿਹੜਾ ਹੈਗਾ ਕੋਈ ਛੱਪੀ ਸਿਰ ਬੰਦਾ ਛੱਪੀ ਬੰਦਾ ਕੋਈ ਉਹਨਾਂ ਦੀ ਆਰਟ ਦੇ ਵਿੱਚ ਨੁਕਸ ਕਰਦਾ ਹੈਗਾ ਉਹਨਾਂ ਦੇ ਉਹਨਾਂ ਦੇ ਚੈੱਕ ਅ ਜਿਹੜੇ ਡਿਫਰੈਂਟ ਪੈਕੇजेस ਚੈੱਕ ਕਰਨਾ ਉਹ ਸਾਰਾ ਜਿਹੜਾ ਹੈਗਾ ਕਿਉਂਕਿ ਤੁਹਾਨੂੰ ਪਤਾ ਆਪਣਾ 15 ਅਗਸਤ ਦੇ ਨਾਲ ਨਾਲ ਜਿਹੜਾ ਹੈਗਾ ਮਾਤਾ ਚਿੰਤਪੂਣ ਜਿੰਦਾ ਵੀ ਬੜਾ ਮਹੱਤਵਪੂਰਨ ਜਿਹੜਾ ਇਵੈਂਟ ਚੱਲ ਰਿਹਾ ਹੈਗਾ ਤੇ ਸਾਉਣ ਦੇ ਮਹੀਨੇ ਜਿਹੜਾ ਕਾਫੀ ਰਸ਼ ਹੁੰਦਾ ਹੈਗਾ ਉੱਧਰ ਤੇ ਉਸ ਸੰਬੰਧ ਚ ਵੀ ਕਾਫੀ ਸੰਗਤਾਂ ਆ ਰਹੀ ਹੈਗੀਆਂ ਚੋਰੀ ਦੀ ਕਈ ਵਾਰਦਾਤਾਂ ਦੀ ਰਿਪੋਰਟਾਂ ਆਈਆਂ ਹੋਣੀਆਂ ਹੋਰ ਜਦੋਂ ਸਾਰੀ ਚੀਜ਼ਾਂ ਨੂੰ ਧਿਆਨ ਚ ਰੱਖਦੇ ਵੇ ਟਰੱਕਸ ਦਾ ਜਿਹੜਾ ਬੰਦਾ ਆ ਗਿਆ ਕ੍ਰਿਮੀਨਲ ਦਾ ਬੰਦਾ ਆ ਗਿਆ ਉਹਨਾਂ ਦੇ ਧਿਆਨ ਚ ਰੱਖਦੇ ਸਾਡੀ ਰੈਂਡਮ ਚੈਕਿੰਗ ਹੈਗੀ ਉਦਾਂ ਵੀ ਅਸੀਂ ਕਰਦੇ ਰਹਿੰਦੇ ਆ ਜਿਹੜਾ ਹੈਗਾ ਸਾਰੇ ਪੂਰੇ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨਸ ਹੈਗੇ ਉਹਨਾਂ 'ਤੇ ਕਿਤ ਕਰਵਾਈ ਜਾਂਦੀ ਤੇ ਉਹ ਮੰਨਜੋਗੇ ਕਿ ਸਾਬ ਮੰਨਜੋਗੇ ਸਪੈਸ਼ਲ ਵੀਜੀਪੀ ਲਾਅ ਨਾਟਿਕ ਤੇ ਜੀਏ ਜਲੰਧਰ ਇੰਸਪੈਕਟਰ ਦੇ ਡਾਇਰੈਕਸ਼ਨ ਅਸਰ ਕਰ ਤੇ ਆ ਸਾਡੀ ਚੈਕਿੰਗ ਚੱਲ ਰਹੀ ਹੈਗੀ ਹਾਲੇ ਵੀ ਪੂਰੇ ਜ਼ਿਲ੍ਹੇ 'ਚ ਤੇ ਬਾਅਦ 'ਚ ਜੋ ਰਿਕਵਰੀਆਂ ਹੋਈਆਂ ਹਨ ਚਲਾਨ ਜਾਂ ਕੋਈ ਵਹੀਕਲ ਅਮਪਾਉਂਡ ਹੋਣ ਦਾ ਸਭ ਡਿਟੇਲ ਹੁਣ ਵੀ ਅਸੀਂ ਇਥੋਂ ਇੱਕ ਬੰਦਾ ਰੌਂਡ ਅਫ ਕਰਾ ਹੈਗਾ ਜਿੱਤੇ ਚਾਰ ਪੰਜ ਕਰ ਮਿਲ ਕੇ ਸਭ ਨੂੰ ਵੀ ਵੈਰੀਫਾਈ ਤੈਨੂੰ ਨਸਲ ਕਿ ਪਬਲਿਕ ਨੂੰ ਕਾਫੀ ਪਤਾ ਤਾਂ ਹੈ ਬਟ ਉਹ کہیں کہیں ਮਤਲਬ ਪੁਲਿਸ ਨੂੰ ਫਰਮੈਸ਼ਨ ਨਹੀਂ ਨੂੰ ਡਰਦੀ ਹੈ ਤਾਂ ਕਿਆ ਇਹਦੇ ਵਾਸਤੇ ਕੋਈ ਪੁਲਿਸ ਪਬਲਿਕ ਮੀਟ ਜਾਂ ਕੋਈ ਫਿਰ ਕੋਈ ਦਿਨ ਦੇਖੋ ਉਹ ਉਸੇ ਚੀਜ਼ ਨੂੰ ਮੈਂ ਆਨ ਰਿਕਾਰਡ ਬੜੀ ਜ਼ਿੰਮੇਵਾਰ ਨਾਲ ਕਹਿ ਸਕਦਾ ਕਿ ਜਦੋਂ ਪੁਲਿਸ ਪਬਲਿਕ ਮੀਡੀਆ ਸਾਰੇ ਇੱਕ ਸਾਥ ਮਿਲ ਕੇ ਇੱਕ ਚੰਗੇ ਇੰਟੈਂਸ਼ਨ ਨਾਲ ਕਿ ਆਪਾਂ ਨਸ਼ਾ ਖਤਮ ਕਰਨਾ ਹੈਗਾ ਉਸ ਨਾਲ ਚੱਲ ਪੈਣਗੇ ਤੇ ਨਸ਼ਾ ਖਤਮ ਕਰਨ ਚ ਮਹੀਨੇ ਨਹੀਂ ਦਿਨ ਲੱਗਦੇ ਮਤਲਬ ਬਹੁਤ ਹੀ ਜ਼ਿਆਦਾ ਟਾਈਮ ਨਹੀਂ ਲੱਗੇਗਾ ਦਾ ਰੀਸੈਂਟਲੀ ਵੀ ਤੁਹਾਨੂੰ ਪਤਾ ਕਿ ਆਪਾਂ ਕੱਲ ਹੀ ਕਿਤਾ ਸੀਗਾ ਕਮਾਲਪੁਰ ਮੋਲੇ ਚ ਕੁਝ ਫੀਡਬੈਕ ਲੋਕਾਂ ਨੇ ਦਿੱਤੇ ਤੇ ਅਸੀਂ ਦੋ ਦੋ ਲੋਗ ਉਥੇ ਅਰੈਸਟ ਕੀਤੇ ਹੈਗੇ ਤੇ ਇਸ ਦੇ ਨਾਲ ਫੀਡਬੈਕ ਬੜਾ ਕ੍ਰੂਸ਼ਲ ਹੈਗਾ ਕਈ ਵਾਰੀ ਜਿਹੜਾ ਹੈਗਾ ਕਿਸੇ ਬਾਰੇ ਇਨਫੋਰਮੇਸ਼ਨ ਨਹੀਂ ਹੁੰਦੀ ਹੈਗੀ ਬਟ ਫੀਡਬੈਕ ਦੇ ਨਾਲ ਇਨਫੋਰਮੇਸ਼ਨ ਦੇ ਨਾਲ ਜਿਹੜਾ ਹੈਗਾ ਉਹ ਸਾਡੀ ਜਿਹੜੀ ਟਾਰਗੇਟਡ ਅਪਰੋਚ ਹੈਗੀ ਉਹਨੂੰ ਔਰ ਹੁਲਾਰਾ ਮਿਲਦਾ ਹੈਗਾ ਸਟਰੈਂਥ ਮਿਲਦੀ ਹੈਗੀ ਲੋਕਾਂ ਦਾ ਸਪੋਰਟ ਲੋਕਾਂ ਦਾ ਇਨਫੋਰਮੇਸ਼ਨ ਅਸੀਂ ਇੱਕ ਟੋਲ ਫਰੀ ਨੰਬਰ ਵੀ ਜਾਰੀ ਕੀਤਾ ਹੋਇਆ ਹੈਗਾ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਉਸ ਤੋਂ ਇਲਾਵਾ ਲੋਕਾਂ ਨੂੰ ਇਸੇ ਚੀਜ਼ ਨੂੰ ਸਮਝਾਉਣ ਵਾਸਤੇ ਇਸ ਚੀਜ਼ ਨੂੰ ਕਨਵੇ ਕਰਨ ਵਾਸਤੇ ਜਿਹੜੀ ਪੰਜਾਬ ਪੁਲਿਸ ਦੀ ਹੁਸ਼ਿਆਰਪੁਰ ਪੁਲਿਸ ਦੀ ਜਿਹੜੀ ਡਰਾਈਵ ਹੈਗੀ ਡਰੱਗਸ ਦੇ ਖਿਲਾਫ ਇੱਕ ਮੁਕੰਮਲ ਡਰਾਈਵ ਜਿੱਥੇ ਆਪਾਂ ਚਾਹੁੰਦੇ ਹੈਗੇ ਹੁਸ਼ਿਆਰਪੁਰ ਤੋਂ ਨਸ਼ਾ ਜੜੋਂ ਖਤਮ ਕੀਤਾ ਜਾਵੇ ਉਹਦੇ ਵਾਸਤੇ 1300 ਤੋਂ ਜ਼ਿਆਦਾ ਵਿਲੇਜ ਔਰ ਮੋਹੱਲਾ ਡਿਫੈਂਸ ਕਮੇਟੀਆਂ ਆਪਾਂ ਗਠਿਤ ਕੀਤੀ ਹੈਗੀ ਹੁਸ਼ਿਆਰਪੁਰ ਜ਼ਿਲ੍ਹੇ 'ਚ ਤੇ ਉਦੇ ਵਿੱਚ ਹਰ ਵਿਲੇਜ ਵਿਕਸ਼ਨ ਕਮੇਟੀ ਤੇ 8 10 12 ਬੰਦੇ ਜਿਹੜੇ ਪਿੰਡ ਦੇ ਮੋਤਵਾਰ ਐਕਸ ਸਰਵਿਸਮੈਨ ਅਲੱਗ-ਅਲੱਗ ਰਿਟਾਇਰਡ ਮੁਲਾਜ਼ਮ ਜਿਹੜੇ ਡਿਪਾਰਟਮੈਂਟਸ ਦੇ ਹੈਗੇ ਜਿਹੜੇ ਯੂਥ ਜਿਹੜਾ ਆਪਣਾ ਆਰਗੇਨਾਈਜੇਸ਼ਨਸ ਹੈਗੇ ਐਨਜੀਓ ਹੈਗੇ ਜਿਹੜੇ ਸਮਾਜ ਵਾਸਤੇ ਕੰਮ ਕਰਦੇ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਉਹ ਗਰੁੱਪਸ ਬਣਾਏ ਗਏ ਹੈਗੇ ਗਰੁੱਪ ਦਾ ਪਰਪਸ ਹੈਗਾ ਪਹਿਲੀ ਚੀਜ਼ ਉਹਨਾਂ ਦੇ ਕੌਨਫੀਡੈਂਸ ਬਿਲਡਿੰਗ ਕਿਉਂਕਿ ਉਸ ਦੇ ਨਾਲ ਜਿਹੜਾ ਗੈਪ ਹੈਗਾ ਉਹਨੂੰ ਕੰਮ ਕਰਨਾ ਜਿਵੇਂ ਤੁਸੀਂ ਕਿਹਾ ਕਿ ਇਨਫੋਰਮੇਸ਼ਨ ਪਹੁੰਚਦੀ ਨਹੀਂ ਹੈ ਉਹ ਉਹਨਾਂ ਨੂੰ ਥੋੜਾ ਜਿਹਾ ਮੋਟੀਵੇਟ ਕਰਨਾ ਇਨਫੋਰਮੇਸ਼ਨ ਪੁਲਿਸ ਨੂੰ ਬੜੇ ਫ੍ਰੈਂਡਲੀ ਵੇਅ ਨਾਲ ਸੰਚਾਰ ਸਕੇ ਉਹਨਾਂ ਨੂੰ ਅਸ਼ੋਰ ਕੀਤਾ ਗਿਆ ਹੈਗਾ ਕਿ ਤੁਹਾਡਾ ਨਾਮ ਡਿਟੇਲ ਸੀਕ੍ਰੀਟ ਰੱਖਿਆ ਜਾਣਗੇ ਪਲੱਸ ਜਿਹੜੇ ਬੱਚੇ ਨਸ਼ੇ ਦੇ ਆਦੀ ਹੋ ਗਏ ਬਟ ਵੇਚਦੇ ਨਹੀਂ ਹੈਗੇ ਉਹਨਾਂ ਨੂੰ ਮੋਟੀਵੇਟ ਕਰਕੇ ਨਸ਼ਾ ਛੁਡਾਓ ਕੇਂਦਰਾਂ 'ਚ ਭਰਤੀ ਕਰਾਉਣਾ ਜਾਂ ਜਿਹੜਾ ਸਰਕਾਰੀ ਓਟ ਸੈਂਟਰ ਹੈਗਾ ਜਿੱਥੋਂ ਸਰਕਾਰੀ ਦਵਾਈ ਮਿਲਦੀ ਹੈ ਜੀ ਉੱਥੇ ਉਹਨੂੰ ਰਜਿਸਟਰ ਕਰਾ ਕੇ ਉਹਨੂੰ ਦਵਾਈ ਉਹਨੂੰ ਚਾਲੂ ਕਰਵਾਣੀ ਤੇ ਤੀਸਰਾ ਜਿਹੜਾ ਹੈਗਾ ਜਿਹੜੀ ਉਹਨਾਂ ਦੀ ਇਨਫੋਰਮੇਸ਼ਨ ਹੈਗੀ ਉਹਦੇ ਆਧਾਰ 'ਤੇ ਇਨਫੋਰਸਮੈਂਟ ਕਾਰਵਾਈ ਉਹ ਬੰਦੇ ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਜ਼ਾ ਦਿਵਾਉਣਾ ਜਿਹੜੀ ਸਾਡੀ ਕਾਰਵਾਈ ਚੱਲ ਰਹੀ ਹੈ ਵਿਲੇਜ ਡਿਫਰੈਂਸ ਕਮੇਟੀਜ਼ ਦੇ ਨਾਲ ਸਾਡੀ ਕਾਫੀਆਂ ਮੀਟਿੰਗਾਂ ਹੋ ਚੁੱਕੀਆਂ ਨੇ ਜਿਹੜਾ ਫੀਡਬੈਕ ਅਸੀਂ ਲੈ ਰਹੇ ਹੈਗੇ ਕੁਝ-ਕੁਝ ਜਿਹੜੇ ਕਰਾਊਡਿਡ ਮੋਹੱਲੇ ਜਿੱਦਾਂ ਹੈਗੇ ਉਹਨਾਂ ਬਾਕੀ ਸਾਰੇ ਜਿਹੜਾ ਆਪਣਾ ਰੂਰਲ ਏਰੀਆ ਹੈਗਾ ਉਸ ਤੇ ਬਹੁਤ ਜ਼ਿਆਦਾ ਜਿਹੜਾ ਆਪਣਾ ਕੰਟਰੋਲ ਨਸ਼ੇ ਤੇ ਹੋ ਗਿਆ ਹੈਗਾ ਕੁਝ ਕੁਛ ਥਾਵਾਂ ਤੇ ਤੋਂ ਬੰਦੇ ਜਿਹੜੇ ਹੈਗੇ ਉਹ ਬਿਲਕੁਲ ਜ਼ੀਰੋ ਕਰਕੇ ਤੇ ਬਾਹਰ ਚਲੇ ਗਏ ਹੈਗੇ ਜਾਂ ਜਿਹੜੇ ਆਪਣੇ ਟਾਰਗੇਟਡ ਬੰਦੇ ਹੈ ਕੋ ਉਹ ਜ਼ਿਲ੍ਹਾ ਛੱਡ ਕੇ ਬਾਹਰ ਵੱਜ ਗਏ ਹੈਗੇ ਕੁਝ ਥਾਵਾਂ ਤੇ ਇੱਕ ਦੋ ਬੰਦੇ ਰਹਿ ਗਏ ਜਿਹੜੇ ਉਹਨਾਂ ਨੂੰ ਅਸੇ ਟਾਰਗੇਟ ਕਰ ਰਹੇ ਤੇ ਕੁਝ ਜਿਹੜੇ ਕ라우ਡਡ ਮਾਲ ਜਿੱਦਾਂ ਸ਼ਹਿਰ ਚ ਕੁਛ ਹੈਗੇ ਆ ਉਹ ਕੋਈ ਬਚਿਆ ਖੁਚਾ ਅੰਦਰ ਹੈਗਾ ਤੇ ਉਹ ਇਨਫੋਰਮੇਸ਼ਨ ਬੇਸਿਸ ਤੇ ਤੁਹਾਡੇ ਸਹਿਯੋਗ ਨਾਲ ਲੋਕਾਂ ਦੇ ਸਹਿਯੋਗ ਨਾਲ ਅਸੀਂ ਫੜ ਕੇ ਤੇ ਅੰਦਰ ਕਰਕੇ ਤੇ ਸਾਰਾ ਨਸ਼ਾ ਜਿਹੜਾ ਹੈ we at gna university see potential in everyone and everything around us we drive innovation and entrepreneurship we groom competent global citizens to effect positive change around them